ਜਾਇਦਾਦ ਸੰਪਤੀ ਕਹਿ ਸਕਦੇ ਹਾਂ ਕਿ ਉਹ ਕਈ ਵੰਨਗੀਆਂ ਦੇ ਵਿੱਚ ਮੰਨੀ ਜਾਂਦੀ ਹੈ, ਕਈ ਵੰਨਗੀਆਂ ਦੇ ਵਿੱਚ ਸੱਦੀ ਜਾਂਦੀ ਹੈ, ਤੇ ਇਹਨਾਂ ਵੰਨਗੀਆਂ ਦੇ ਵਿੱਚ ਜਿਸ ਜਾਇਦਾਦ ਨੂੰ ਦੁਸ਼ਮਣ ਜਾਇਦਾਦ ਐਲਾਨ ਦਿੱਤਾ ਜਾਵੇ ਤਾਂ ਬਾਕੀ ਉਹ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਕਹਾਣੀ ਹੋਰ ਨਿਬੜਦੀ ਹੈ। ਅੱਜ ਇਸ ਕਹਾਣੀ ਦੇ ਵਿੱਚ ਇੱਕ ਨਵਾਂ ਮੋੜ ਆਇਆ ਤੇ ਇੱਥੇ ਵੱਡੀ ਗੱਲ ਹੈ ਕਿ ਇਸ ਦੁਸ਼ਮਣ ਜਾਇਦਾਦ ਦਾ ਜਿਹੜਾ ਨਾਂ ਉਹ Pakistan ਦੇ ਸਾਬਕਾ ਰਾਸ਼ਟਰਪਤੀ Pervez Musharraf ਦੇ ਨਾਲ ਜਾ ਜੁੜਦਾ ਹੈ। ਭਾਰਤ ਸਰਕਾਰ ਇਸ ਮਾਮਲੇ ਦੇ ਵਿੱਚ ਪਿਛਲੇ ਸਮੇਂ ਤੋਂ ਕਿਸ ਪੇਚੀਦਾ ਹਾਲਾਤ ਦੇ ਵਿੱਚੋਂ ਲੰਘੀ, ਕਿਤੇ ਜਾ ਕੇ ਕਿਵੇਂ ਜਾ ਕੇ ਇਸ ਜਿਹੜੀ ਜਾਇਦਾਦ ਸੀ ਇਹ ਦੁਸ਼ਮਣ ਜਾਇਦਾਦ ਐਲਾਨੀ ਗਈ। ਅਜਿਹੇ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਦੁਸ਼ਮਣ ਜਾਇਦਾਦ ਅਸਲ ਦੇ ਵਿੱਚ ਆਮ ਸਮਾਜਿਕ ਲਿਹਾਜ਼ ਉੱਤੇ ਆਮ ਤੌਰ ਤੇ ਲੋਕ ਸਿੱਧੇ ਤੌਰ ਤੇ ਸਾਹਮਣੇ ਪੇਸ਼ ਹੋ ਰਹੇ ਦੁਸ਼ਮਣ ਨੂੰ ਵੀ ਕਈ ਵਾਰ ਦੁਸ਼ਮਣ ਨਹੀਂ ਮੰਨਦੇ, ਕਹਿ ਦਿੰਦੇ ਨੇ ਕਿ ਕੋਈ ਉਹ ਫਲਾਣਾ ਹੀ ਹੈ। ਪਰ ਜਦੋਂ ਕਿਸੇ ਜਾਇਦਾਦ ਨੂੰ ਦੁਸ਼ਮਣ ਐਲਾਨ ਦਿੱਤਾ ਜਾਵੇ, ਗਰਦਾਨ ਦਿੱਤਾ ਜਾਵੇ, ਤਾਂ ਫਿਰ ਕਿਸ ਤਰ੍ਹਾਂ ਦੀ ਕਹਾਣੀ ਆਪਾਂ ਮੰਨ ਸਕਦੇ ਹਾਂ? ਅਕਸਰ ਹੀ ਮੰਨਿਆ ਜਾਂਦਾ ਹੈ ਕਿ ਫਲਾਣੇ ਨੇ ਜਿਹੜੀ ਜਾਇਦਾਦ ਬਣਾਈ ਹੈ ਉਹ ਸਾਰੀ ਹੱਕ ਸੱਚ ਦੀ ਹੈ, ਪਰੰਤੂ ਜਿਸ ਜਾਇਦਾਦ ਉੱਤੇ ਦੁਸ਼ਮਣ ਦਾ ਟੈਗ ਜਾ ਲੱਗੇ ਤੇ ਨੇਸ਼ਨ ਵੱਲੋਂ, ਭਾਰਤ ਸਰਕਾਰ ਵੱਲੋਂ ਘੋਸ਼ਿਤ ਕਰ ਦਿੱਤਾ ਜਾਵੇ ਕਿ ਇਹ ਦੁਸ਼ਮਣ ਜਾਇਦਾਦ ਹੈ, ਤਾਂ ਫਿਰ ਕਹਾਣੀ ਵਾਕਈ ਹੈ ਇੱਕ ਵੱਖਰਾ ਇੱਕ ਅਧਿਆਇ ਜ਼ਰੂਰ ਛੇੜਦੀ ਹੈ। ਖੈਰ ਡਾਕਟਰ ਸਾਹਿਬ, ਇਹ ਕੀ ਅਗਲਾ ਅਧਿਆਇ ਹੈ ਜਿਹੜਾ ਅੱਜ ਸ਼ੁਰੂ ਹੋਇਆ ਜੀ ਡਾਕਟਰ ਸਾਹਿਬ?
ਭਿੰਡਰ ਸਾਹਿਬ, ਜਿਵੇਂ ਦੇਖਿਆ ਜਾਵੇ, ਜਦੋਂ ਦੇਸ਼ ਦੀ ਵੰਡ ਹੋਈ 1947 ਦੀ, ਉਦੋਂ ਆਬਾਦੀ ਦਾ ਜਿਹੜਾ ਆਦਾਨ ਪ੍ਰਦਾਨ ਹੋਇਆ, ਆਬਾਦੀ ਦੀ ਅਦਲਾ ਬਦਲ ਹੋਈ ਹੈ। ਇੱਧਰੋਂ ਆਪਣੀਆਂ ਜਾਇਦਾਦਾਂ ਛੱਡ ਕੇ ਗਏ ਤੇ ਉੱਧਰੋਂ ਆਪਣੇ Punjabi ਜਾਂ ਹੋਰ ਵੀ ਹਿੰਦੁਸਤਾਨੀ ਜਿਹੜੇ ਇੱਧਰ ਆਏ, ਮਾਈਗ੍ਰੇਟ ਹੋਏ, ਉਹ ਆਪਣੀਆਂ ਉੱਧਰ ਜਾਇਦਾਦਾਂ ਛੱਡ ਕੇ ਆਏ। ਉਹਦਾ ਫਿਰ ਲੰਮੇ ਸਮੇਂ ਦੇ ਬਾਅਦ ਸੈਟਲਮੈਂਟ ਹੋਈ, ਜਿਹੜੀ ਕਿ ਉਸ ਦੇ ਬਦਲ ਦੇ ਵਿੱਚ ਉਹਨਾਂ ਦੇ ਰਿਕਾਰਡ ਦੇਖ ਕੇ ਜ਼ਮੀਨਾਂ ਦਿੱਤੀਆਂ ਗਈਆਂ ਤੇ ਜ਼ਮੀਨਾਂ ਦਾ ਇਸ ਤਰ੍ਹਾਂ ਦਾ ਅਦਲਾ ਬਦਲੀ ਹੋਈ ਹੈ। ਜਾਂ ਫਿਰ ਜਿਹੜੀਆਂ ਧਾਰਮਿਕ ਸਥਾਨਾਂ ਦੀਆਂ ਜਾਇਦਾਦਾਂ ਨੇ, ਜਿਵੇਂ ਕਿ ਉੱਧਰ ਗੁਰਦੁਆਰਾ ਸਾਹਿਬਾਂ ਦੀਆਂ ਜਾਇਦਾਦਾਂ ਨੇ Pakistan ਦੇ ਵਿੱਚ, ਉਹਦਾ ਇਵੈਕਿਊ ਟਰਸਟ ਬਣਾਇਆ ਗਿਆ ਤੇ ਉਹ ਜ਼ਮੀਨਾਂ ਉਹਨਾਂ ਦੇ ਉਹਦੇ 'ਚ ਨੇ, ਤੇ ਇੱਧਰ ਵਕਫ ਬੋਰਡ ਦੀਆਂ ਜ਼ਮੀਨਾਂ ਨੇ, ਜਿਸ ਤਰ੍ਹਾਂ ਕਿ ਇਹਨਾਂ ਦੀਆਂ ਧਾਰਮਿਕ ਸਥਾਨਾਂ ਦੀਆਂ, ਇਹਨਾਂ ਦੀਆਂ ਮੁਸਲਮ ਮਸਜਿਦਾਂ ਦੇ ਨਾਂ ਜਾਂ ਹੋਰ ਉਸ ਤਰ੍ਹਾਂ ਦੇ ਸੀ, ਉਹ ਵਕਫ ਬੋਰਡ ਦੇ ਅਧੀਨ ਨੇਗੀਆਂ। ਤੇ ਇਹ ਜਿਹੜੀ ਕਿ ਅੱਜ ਚਰਚਾ ਦਾ ਵਿਸ਼ਾ ਹੈਗਾ ਦੁਸ਼ਮਣ ਜਾਇਦਾਦ, ਇਹ ਇੱਕ ਬੜੀ ਅਲੋਕਾਰ ਚੀਜ਼ ਹੈ। ਇਹਦੇ ਵਿੱਚੋਂ ਜਿਹੜੀ ਕਿ ਪਿਛਲਾ ਜਿਹਦਾ ਪਿਛੋਕੜ ਦੇਖਦੇ ਆ ਤਾਂ ਇਹ ਜ਼ਮੀਨ 13 ਵਿੱਘੇ ਜ਼ਮੀਨ ਜਿਹੜੀ ਕਿ ਬਾਗਪਤ ਦੇ ਕੋਟਾਨਾ ਪਿੰਡ ਦੇ ਵਿੱਚ ਸੀ, ਯੂਪੀ ਦੇ ਬਾਗਪਤ ਦੇ ਕੋਟਾਨਾ ਪਿੰਡ ਦੇ ਵਿੱਚ ਸੀ, ਜਿਹੜੀ ਕਿ ਨੂਰੂ ਨਾਂ ਦੇ ਵਿਅਕਤੀ ਦੇ ਨਾਂ ਹੇਠ ਸੀ, ਜਿਹੜਾ ਕਿ 1965 ਤੱਕ ਆਪਣੇ ਉਸ ਪਿੰਡ ਵਿੱਚ ਰਹਿੰਦਾ ਸੀ। 1965 ਦੇ ਵਿੱਚ ਉਹ Pakistan ਦੇ ਵਿੱਚ ਹਿਜਰਤ ਕਰ ਗਿਆ। ਇਹਦੇ ਤੋਂ ਇਹ ਲੱਗਦਾ ਕਿਉਂਕਿ ਬੇਸ਼ੱਕ ਡਿਸਟ੍ਰਿਕਟ ਮੈਜਿਸਟ੍ਰੇਟ ਨੇ ਜੋ ਰਿਪੋਰਟਾਂ ਦਿੱਤੀਆਂ ਨੇ ਉਹਨਾਂ ਨੇ ਕੋਈ ਇਹਦੇ ਬਾਰੇ ਜ਼ਿਆਦਾ ਨਹੀਂ ਦੱਸਿਆ, ਉਹਦੇ ਤੋਂ ਇਹੋ ਲੱਗਦਾ ਵੀ 1965 ਦੇ ਵਿੱਚ ਕਿਉਂਕਿ ਭਾਰਤ ਦੀ Pakistan ਦੇ ਨਾਲ ਲੜਾਈ ਹੋਈ ਹੈ, ਜੰਗ ਹੋਈ ਹੈ, ਤੇ ਉਸ ਵੇਲੇ ਦੋਵਾਂ ਦੇਸ਼ਾਂ ਦੇ ਹਾਲਾਤ ਬਹੁਤ ਗੰਭੀਰ ਕਿਸਮ ਦੇ ਵਿਗੜੇ ਹੋਏ ਸੀ। ਹੋ ਸਕਦਾ ਹੈ ਨੂਰੂ ਦਾ ਕੋਈ ਸੰਬੰਧ ਇਸ ਤਰ੍ਹਾਂ ਦੀ Pakistan ਦੀ ਸੁਰੱਖਿਆ ਏਜੰਸੀਆਂ ਦੇ ਨਾਲ ਹੋਵੇ ਜਾਂ ਉਹ ਭਾਰਤੀ ਸੁਰੱਖਿਆ ਏਜੰਸੀਆਂ ਦੇ ਸਕੈਨਰ ਥੱਲੇ ਹੋਵੇ ਤੇ ਜਿਸ ਕਰਕੇ ਉਹ ਮਾਈਗ੍ਰੇਟ ਕਰਕੇ ਗਿਆ, ਜਾਂ ਉਧਰ ਜਾ ਕੇ ਉਹਨੇ ਕੋਈ ਵੱਡੀ ਕਾਰਵਾਈ ਕੀਤੀ ਗਈ ਹੋਵੇਗੀ ਜਿਸ ਦੇ ਕਾਰਨ ਉਸ ਜਾਇਦਾਦ ਨੂੰ ਦੁਸ਼ਮਣ ਜਾਇਦਾਦ ਐਲਾਨਿਆ ਗਿਆ। ਐਲਾਨਿਆ ਵੀ 2010 ਦੇ ਵਿੱਚ ਗਿਆ। ਇਹਦਾ ਮਤਲਬ 1965 ਤੋਂ ਲਾ ਕੇ 2010 ਤੱਕ ਲੰਮੀ ਇਹਦੀ ਪ੍ਰਕਿਰਿਆ ਚੱਲੀ ਹੋਵੇਗੀ, ਲੰਮੀ ਇਨਕੁਆਇਰੀ ਚੱਲੀ ਹੋਵੇਗੀ, ਇੰਟੈਲੀਜੈਂਸ ਬਿਊਰੋ ਵੱਲੋਂ ਜਾਂ ਹੋਰ ਜਿਹੜੀਆਂ ਵੀ ਸੁਰੱਖਿਆ ਏਜੰਸੀਆਂ ਨੇ ਉਹਨਾਂ ਵੱਲੋਂ ਲੰਬੀ ਪੜਤਾਲ ਤੋਂ ਬਾਅਦ ਇਸ ਤਰ੍ਹਾਂ ਦਾ ਜਿਹੜਾ ਪ੍ਰੋਸੈਸ ਅਡਾਪਟ ਕਰਕੇ ਇਹਨੂੰ 2010 ਦੇ ਵਿੱਚ ਦੁਸ਼ਮਣ ਜਾਇਦਾਦ ਐਲਾਨਿਆ ਗਿਆ। ਹੁਣ ਨੂਰੂ ਦੇ ਨਾਂ ਤੇ ਕਿਸ ਤਰ੍ਹਾਂ ਇੰਤਕਾਲ ਹੋਇਆ ਜਿਹਦੇ ਸੰਬੰਧ ਵਿੱਚ
ਡਾਕਟਰ ਸਾਹਿਬ ਜੀ, ਡਾਕਟਰ ਸਾਹਿਬ ਤੁਸੀਂ ਜਿਹੜੇ ਨੂਰੂ ਦੀ ਗੱਲ, ਹਾਂ
ਇਹ ਵੀ ਸਾਹਮਣੇ ਆ ਰਹੀ ਹੈ ਬਈ ਇਹ ਜਿਹੜੀ ਜਾਇਦਾਦ ਸੀ 13 ਵਿੱਘੇ ਜ਼ਮੀਨ ਅਸਲ ਦੇ ਵਿੱਚ ਗੈਰ ਰਿਹਾਇਸ਼ੀ ਸੀ, ਖੇਤੀ ਵਾਲੀ ਜ਼ਮੀਨ ਹੋਏਗੀ ਲਾਜ਼ਮੀ ਹੈ, ਇਸ ਤਰ੍ਹਾਂ ਦੀ ਹੋ ਸਕਦਾ ਬਈ ਇਹ Pervez Musharraf ਦੇ ਪਰਿਵਾਰ ਦੀ ਸਾਂਝੀ ਜਾਇਦਾਦ ਸੀ, ਕਿਉਂਕਿ ਸਾਬਕਾ ਰਾਸ਼ਟਰਪਤੀ Pakistan ਦੇ ਸ਼੍ਰੀ Pervez Musharraf ਦੇ ਦਾਦਾ ਉਸ ਪਿੰਡ ਵਿੱਚ ਰਹਿੰਦੇ ਰਹੇ ਨੇ ਤੇ ਉਹਨਾਂ ਦੀ ਇਹ ਸਾਂਝੀ ਜਾਇਦਾਦ ਸੀ। ਉਹ ਫਿਰ ਗਾਹਾਂ ਅੱਗੇ ਇੰਤਕਾਲ ਦਰਜ ਹੁੰਦੇ ਹੁੰਦੇ ਨੂਰੂ ਦੇ ਨਾਂ ਚੜਿਆ ਗਿਆ, ਕਿਉਂਕਿ ਇਹਨਾਂ ਦੇ ਪਿਤਾ Pervez Musharraf ਦੇ ਮਾਤਾ ਤੇ ਪਿਤਾ ਕਦੇ ਵੀ ਇੱਥੇ ਨਹੀਂ ਆਏ, ਕਿਉਂਕਿ Pervez Musharraf ਦਾ ਜਨਮ ਦਿੱਲੀ ਦੇ ਵਿੱਚ ਹੋਇਆ ਸੀ ਤੇ ਉਹ ਪਿੰਡ ਵੀ ਨਹੀਂ ਗਏ। ਤੇ ਪਰੰਤੂ ਉਹਨਾਂ ਦਾ ਇੱਕ ਚਾਚਾ ਜਿਹੜਾ ਹੈਗਾ ਸੀ ਹੁਮਾਯੂੰ, ਉਹ ਉੱਥੇ ਪਿੰਡ ਦੇ ਵਿੱਚ ਰਹਿੰਦਾ ਰਿਹਾ। ਉਹਦੇ ਘਰ ਬਾਰੇ ਵੀ ਦੱਸਿਆ ਜਾਂਦਾ ਵੀ ਉਹ ਇਸ ਘਰ ਦੇ ਵਿੱਚ ਰਹਿੰਦਾ ਸੀ, ਉਹਦਾ ਇੱਕ ਘਰ ਵੀ ਹੈ ਉੱਥੇ ਕੋਟਾਨਾ ਪਿੰਡ ਦੇ ਵਿੱਚ। ਇਹ ਜਿਹੜੀਆਂ ਕੜੀਆਂ ਜੁੜਦੀਆਂ ਨੇ। ਹੁਣ ਹੋ ਸਕਦਾ ਕਿਉਂਕਿ ਸਾਂਝੀ ਵਿਰਾਸਤ ਹੋਏਗੀ, ਕਈ ਪਰਿਵਾਰ ਇਕੱਠੇ ਹੋਣਗੇ, ਜਦੋਂ ਇਸ ਤਰ੍ਹਾਂ ਦਾ ਵੀ ਉਹ ਨੂਰੂ ਇਹਨਾਂ ਦੇ ਕਿਸੇ ਰਿਸ਼ਤੇ ਦੇ ਵਿੱਚੋਂ ਕੋਈ ਨਾ ਕੋਈ ਇਹਨਾਂ ਦਾ ਸਾਕ ਸੰਬੰਧੀ ਜ਼ਰੂਰ ਹੋਏਗਾ ਜਿਹਦੇ ਨਾਂ ਤੇ ਇਹ ਜਾਇਦਾਦ ਚੜ੍ਹੀ ਹੈ, ਜਾਂ ਫਿਰ ਇਹਨਾਂ ਦੇ ਪਰਿਵਾਰ ਨੇ ਕੋਈ ਇਸ ਤਰ੍ਹਾਂ ਵਸੀਅਤ ਕੀਤੀ ਹੋਵੇਗੀ ਜਾਂ ਕੋਈ ਨਾ ਕੋਈ ਕਾਰਨ ਹੋਏਗਾ ਵੀ ਉਹ ਜ਼ਮੀਨ ਉਸ ਦੇ ਨਾਂ ਤੇ ਚੜ੍ਹੀ ਹੈ। ਪਰੰਤੂ ਜਿਵੇਂ ਕਿ ਉੱਥੋਂ ਦੇ ਡਿਸਟ੍ਰਿਕਟ ਮੈਜਿਸਟ੍ਰੇਟ ਵੱਲੋਂ, ਐਡੀਸ਼ਨਲ ਡਿਸਟ੍ਰਿਕਟ ਮੈਜਿਸਟ੍ਰੇਟ ਵੱਲੋਂ ਇਹ ਕਿਹਾ ਜਾਂਦਾ ਵੀ ਨੂਰੂ ਦੀ Pervez Musharraf ਨਾਲ ਕੋਈ ਰਿਸ਼ਤੇਦਾਰੀ ਜਾਂ ਕੋਈ ਸੰਬੰਧ ਦਾ ਕੋਈ ਸਾਨੂੰ ਹਾਲੇ ਸਬੂਤ ਨਹੀਂ ਮਿਲਿਆ, ਦਸਤਾਵੇਜ਼ ਨਹੀਂ ਹੈ। ਇਹਦਾ ਮਤਲਬ ਹੈ ਕਿਉਂਕਿ ਇੰਨਾ ਲੰਬਾ ਸਮਾਂ ਹੋ ਗਿਆ, ਰਿਕਾਰਡ ਨਹੀਂ ਸ਼ਾਇਆ ਕੀਤਾ ਗਿਆ ਜਾਂ ਦੱਸ ਨਹੀਂ ਰਹੇ, ਜਾਂ ਇਹ ਵੀ ਹੋ ਸਕਦਾ ਕਈ ਵਾਰ ਸਿਕਿਉਰਿਟੀ ਪਰਪਸ ਤੋਂ ਵੀ ਦੋ ਦੇਸ਼ਾਂ ਦੀ ਮਾਮਲਾ ਹੈ, ਇਸ ਸੰਬੰਧ ਦੇ ਵਿੱਚ ਨਾ ਵੀ ਉਹ ਇਸ ਕਰਕੇ ਪਬਲਿਕ ਨੂੰ ਦੱਸਣਾ ਚਾਹੁੰਦੇ ਹੋਣ, ਇਹ ਵੀ ਸੰਭਾਵਨਾਵਾਂ ਹੋ ਸਕਦੀਆਂ ਨੇ। ਪਰੰਤੂ ਜਿਵੇਂ ਕਿ ਜਾਇਦਾਦ ਉਸਦੇ ਨਾਂ ਚੜ੍ਹੀ ਹੈ ਤੇ ਉਸ ਨੂੰ 2010 ਤੱਕ ਡਿਕਲੇਅਰ ਕੀਤਾ ਗਿਆ ਦੁਸ਼ਮਣ ਜਾਇਦਾਦ, ਇਹਦਾ ਮਤਲਬ ਲੰਮਾ ਪ੍ਰੋਸੈਸ ਚੱਲਿਆ ਹੋਊਗਾ। ਲੰਮੇ ਪ੍ਰੋਸੈਸ ਦੇ ਦੌਰਾਨ ਮਤਲਬ ਉਸ ਦੇ ਵਿੱਚ ਪੁਣਛਾਣ ਹੋਈ ਹੋਵੇਗੀ, ਪੂਰੀ ਬਰੀਕੀ ਦੇ ਨਾਲ ਸਾਰੇ ਤੱਥ ਦੇਖੇ ਹੋਣਗੇ। ਇਹ ਤਾਂ ਨਹੀਂ ਹੋ ਸਕਦਾ ਵੀ ਉਹਦਾ ਕੋਈ ਦਸਤਾਵੇਜ਼ ਨਹੀਂ ਮਿਲਦਾ, ਉਹ ਇਸ ਕਰਕੇ ਸ਼ਾਇਦ ਦਸਤਾਵੇਜ਼ਾਂ ਨੂੰ ਸੀਕ੍ਰੇਟ ਰੱਖਿਆ ਗਿਆ ਹੋਵੇ, ਇਹ ਸੰਭਾਵਨਾਵਾਂ ਵੱਧ ਹੋ ਸਕਦੀਆਂ ਨੇ। ਤੇ ਪਰ ਇਹ ਡਿਟਰਮਿਨਡ ਹੈ, ਇਹ ਨਿਸ਼ਚਿਤ ਕੀਤਾ ਗਿਆ ਬਈ ਇਹਨਾਂ ਦੇ Pervez Musharraf ਦੇ ਦਾਦਾ ਉਸ ਪਿੰਡ ਦੇ ਵਿੱਚ ਰਹਿੰਦੇ ਰਹੇ ਨੇ ਤੇ ਇਹਨਾਂ ਦਾ ਚਾਚਾ ਉਸ ਪਿੰਡ ਦੇ ਵਿੱਚ ਰਹਿੰਦਾ ਰਿਹਾ, ਤੇ ਨੂਰੂ ਨਾਲ ਉਹਨਾਂ ਦੇ ਕੀ ਸੰਬੰਧ ਸੀ ਇਹ ਹਾਲ ਤੱਕ ਨਿਸ਼ਚਿਤ ਨਹੀਂ ਹੋਇਆ। ਪਰੰਤੂ ਇਹਦੇ ਵਿੱਚ ਹੋ ਸਕਦੀਆਂ ਨੇ ਸੰਭਾਵਨਾਵਾਂ ਜਾਂ ਇਹਦਾ ਹੋਰ ਖੋਜ ਦਾ ਮਾਮਲਾ। ਪਰੰਤੂ ਇਹ ਇੱਕ ਬੜੀ ਅਲੋਕਾਰ ਗੱਲ ਹੈ ਕਿ ਦੇਸ਼ ਦੇ ਵਿੱਚ ਜਾਇਦਾਦ ਜੋ ਰਹਿ ਚੁੱਕੀ ਹੈ ਤਾਂ ਉਸ ਨੂੰ ਇਸ ਤਰ੍ਹਾਂ ਦਾ ਦੁਸ਼ਮਣ ਜਾਇਦਾਦ ਐਲਾਨਣਾ, ਤੇ ਇਸ ਸੰਬੰਧ ਦੇ ਵਿੱਚ ਲਾਜ਼ਮੀ ਹੈ ਕੋਈ ਨਾ ਕੋਈ ਵੱਡੀ ਘਟਨਾ ਜਾਂ ਵੱਡਾ ਕੋਈ ਇਹਦੇ ਪਿੱਛੇ ਕੋਈ ਰਾਜ ਜ਼ਰੂਰ ਛੁਪਿਆ ਹੋਇਆ। ਜਾਂ ਤਾਂ ਨੂਰੂ ਨੇ ਕੋਈ ਬਹੁਤ ਵੱਡੀ ਕੋਈ ਇਸ ਤਰ੍ਹਾਂ ਦਾ ਕਾਰਜ ਕੀਤਾ ਹੋਵੇਗਾ ਦੇਸ਼ ਦੀ, ਕਿਉਂਕਿ 1965 ਦੇ ਵਿੱਚ ਹਾਲਾਤ ਇੰਨੇ ਵਿਗੜੇ ਹੋਏ ਸੀ ਦੋਵਾਂ ਮੁਲਕਾਂ ਦੇ ਵਿੱਚ ਜਦੋਂ ਜੰਗ ਲੱਗੀ,
ਦੋਨਾਂ ਦੇਸ਼ਾਂ ਦੇ ਵਿੱਚ ਵਿਚਾਲੇ ਬਿਲਕੁਲ ਜੰਗ ਯੁੱਧ ਹੋਵੇ।
ਉਹ ਉਸ ਸੰਦਰਭ ਦੇ ਵਿੱਚ ਕਿਉਂਕਿ ਨੂਰੂ ਇੰਨਾ ਬਦਨਾਮ ਹੋਇਆ ਹੋਵੇਗਾ ਜਾਂ ਨੂਰੂ ਦੇ ਪ੍ਰਤੀ ਉੱਥੇ ਦੇ ਦੇਸ਼ ਆਪਣੇ ਪਿੰਡ ਵਾਸੀਆਂ ਦੇ ਵਿੱਚ ਜਾਂ ਜ਼ਿਲ੍ਹਾ ਵਾਸੀਆਂ ਦੇ ਵਿੱਚ ਜਾਂ ਦੇਸ਼ ਦੀ ਸਰਕਾਰ ਦੇ ਪ੍ਰਤੀ ਇਸ ਤਰ੍ਹਾਂ ਦੀ ਕੋਈ ਨਫ਼ਰਤ ਬਣੀ ਹੋਏਗੀ, ਜਿਹਦੇ ਕਰਕੇ ਉਹਨੂੰ ਦੁਸ਼ਮਣ ਜਾਇਦਾਦ ਐਲਾਨਣ ਦੇ ਲਈ ਉਹ ਪ੍ਰੋਸੈਸ ਅਡਾਪਟ ਕੀਤਾ ਗਿਆ।
ਜੀ।
ਇਹਦੇ ਪਿੱਛੇ ਕੋਈ ਨਾ ਕੋਈ ਇਸ ਤਰ੍ਹਾਂ ਦੀ ਵੱਡੀ ਕਹਾਣੀ ਵੀ ਹੋ ਸਕਦੀ ਹੈ। ਜੀ।
ਬਿਲਕੁਲ ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਨੂਰੂ 1965 ਦੇ ਵਿੱਚ ਛੱਡ ਜਾਂਦਾ ਹੈ ਯੂਪੀ ਨੂੰ, ਬਾਗਪਤ ਜ਼ਿਲ੍ਹਾ ਜਿਹੜਾ ਤੇ ਕਟਾਣਾ ਪਿੰਡ, ਬਟ ਉਹਨਾਂ ਦੇ ਜਿਹੜੇ ਚਾਚਾ ਹਮਾਊ, ਉਹ ਫਿਰ ਕਦੋਂ ਤੱਕ ਰਹਿੰਦੇ ਰਹੇ ਉਸ ਪਿੰਡ ਦੇ ਵਿੱਚ?
ਉਹਨਾਂ ਦੇ ਚਾਚਾ ਜਿਹੜੇ ਹਮਾਯੂੰ ਸੀ 1947 ਤੱਕ ਉਹ ਉਸ ਪਿੰਡ ਦੇ ਵਿੱਚ ਰਹਿੰਦੇ ਰਹੇ ਨੇ, ਉਸ 1947 ਦੇ ਵਿੱਚ ਚਲੇ ਗਏ ਉੱਧਰ।
ਅੱਛਾ, 47 ਤੱਕ ਰਹੇ, ਚਲੇ ਗਿਆ।
ਤੇ ਉਹਦਾ ਮਤਲਬ ਹੈ
ਤੇ ਬਟ ਉਧਰ Pervez Musharraf ਦੇ ਦਾਦਾ ਉਸ ਪਿੰਡ ਦੇ ਵਿੱਚ ਰਹੇ ਆ। ਉਹਦਾ Pervez Musharraf ਦਾ ਜਨਮ ਦਿੱਲੀ ਦੇ ਵਿੱਚ ਹੁੰਦਾ, ਤਾਂ ਇਹ ਦਿੱਲੀ ਤੋਂ ਜਦੋਂ Pakistan ਜਾਂਦੇ ਆ 47 ਤੋਂ ਬਾਅਦ, ਨਾ ਵਾਪਸ ਇਹ ਦਿੱਲੀ ਆਏ ਤੇ ਨਾ ਕਹਿਣ ਦਾ ਭਾਵ ਕਿ ਉਹ ਆਪਣੇ ਪਿੰਡ ਗਏ। ਜੀ।
ਬਿਲਕੁਲ ਜੀ, ਜਦੋਂ Pervez Musharraf ਇੱਥੇ ਜਦੋਂ ਆਗਰਾ ਸੰਮੇਲਨ ਹੋਇਆ ਸੀ, ਸ਼ਾਂਤੀ ਪੈਕਟ ਹੋਣਾ ਸੀਗਾ ਆਗਰੇ ਦੇ ਵਿੱਚ, Pervez Musharraf ਤੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਜੀ ਦੀ ਮੀਟਿੰਗ ਹੋਈ ਸੀ ਬਹੁਤ ਵੱਡੀ, ਉਦੋਂ ਵੀ ਇਸ ਤਰ੍ਹਾਂ ਦੀ ਕੋਈ ਖਬਰ ਨਹੀਂ ਸਾਹਮਣੇ ਆਈ ਵੀ ਉਹਨਾਂ ਨੇ ਆਪਣੇ ਉਸ ਪਿੰਡ ਬਾਰੇ ਕੋਈ ਜ਼ਿਕਰ ਕੀਤਾ ਹੋਵੇ। ਉਹ ਦਿੱਲੀ ਦੇ ਵਿੱਚ ਤਾਂ ਆਪਣਾ ਘਰ ਜ਼ਰੂਰ ਦੇਖਣ ਗਏ ਸੀ, ਦਿੱਲੀ ਦਾ ਜਿੱਥੇ ਉਹਨਾਂ ਦਾ ਜਨਮ।
ਅੱਛਾ, ਦਿੱਲੀ ਦੇ ਵਿੱਚ ਆਏ ਸੀਗਾ ਬਿਲਕੁਲ। ਬਟ ਉਹ ਜਿਹੜਾ ਕਟਾਣਾ ਪਿੰਡ ਦਾ ਮਾਮਲਾ ਹੁਣ ਸਾਹਮਣੇ ਆਇਆ, ਜਿੱਥੇ ਦੁਸ਼ਮਣ ਜਾਇਦਾਦ ਐਲਾਨੀ ਗਈ, ਘੋਸ਼ਿਤ ਕੀਤੀ ਗਈ, ਜਿਹਦੀ ਹੁਣ ਨਿਲਾਮੀ ਹੁੰਦੀ ਹੈ।
ਬਟ ਉਸ ਵੇਲੇ ਇਹ ਅਜਿਹਾ ਮਾਮਲਾ ਕਹਿਣ ਦਾ ਭਾਵ ਕਿ ਨਾ ਸੁਰਖੀਆਂ ਦੇ ਵਿੱਚ ਆਇਆ ਨਾ ਬਾਹਰ ਆਇਆ, ਜਿਹੜਾ ਹੁਣ ਜਿਹਦੇ ਬਾਰੇ ਜਿਹੜਾ ਅੱਜ ਮੀਡੀਆ ਸਰਦਲ ਰਾਹੀਂ ਗੱਲ ਸਾਹਮਣੇ ਆਈ ਹੈ ਕਿ ਅੱਜ ਨਿਲਾਮੀ ਹੋਈ ਹੈ, ਆਨਲਾਈਨ ਬੇਸਿਸ ਇਹ ਨਿਲਾਮੀ। ਡਾਕਟਰ ਸਾਹਿਬ, ਕਿੰਨੇ ਲਈ ਇਸ ਜਾਇਦਾਦ ਦੀ? ਇਹ ਜਾਇਦਾਦ ਕਿੰਨੀ ਸੀ ਜਿਹੜੀ ਦੁਸ਼ਮਣ ਜਾਇਦਾਦ ਸੀ? ਕੀ ਹੁਣ ਇਹ ਫਿਰ ਦੇਸ਼ ਦੀ ਜਾਇਦਾਦ ਬਣ ਜਾਏਗੀ ਆਮ ਜਾਇਦਾਦ ਵਾਂਗ ਵੀ ਇਹਦਾ ਅਗਲਾ ਵਿਹਾਰ ਦੇਸ਼ ਵੇਖੇਗਾ? ਜੀ
ਭਿੰਡਰ ਸਾਹਿਬ, ਇਹ 13 ਵਿੱਘੇ ਜ਼ਮੀਨ ਸੀ, ਇਹਦੀ ਨਿਲਾਮੀ 1,38,16,000 ਰੁਪਏ ਦੇ ਵਿੱਚ ਤਿੰਨ ਵਿਅਕਤੀਆਂ ਨੇ ਆਨਲਾਈਨ ਨਿਲਾਮੀ ਕਰਕੇ ਨਿਲਾਮੀ ਦੇ ਵਿੱਚ ਲਿਆ। ਉਹਨਾਂ ਨੇ 25% ਦੀ ਰਕਮ ਜਿਹੜੀ ਐਡਵਾਂਸ ਸੀ ਉਹ ਪਹਿਲਾਂ ਜਮ੍ਹਾਂ ਕਰਾ ਦਿੱਤੀ ਸੀ। ਇਸ ਪ੍ਰਕਾਰ ਇਹ ਸਾਰਾ ਜਿਹੜਾ ਪ੍ਰੋਸੈਸ ਹੈ, ਇਹਦੇ ਮੁਤਾਬਕ ਇਹ ਹੁਣ ਦੇਸ਼ ਦੀ ਜਾਇਦਾਦ ਬਣ ਚੁੱਕੀ ਹੈ, ਕਿਉਂਕਿ ਜਦੋਂ ਦੁਸ਼ਮਣ ਦੇ ਜਾਇਦਾਦ ਐਲਾਨੀ ਗਈ, ਫਿਰ ਉਸ ਦੇ ਵਿੱਚ ਬਾਕਾਇਦਾ ਤੌਰ ਤੇ ਜਿਹੜਾ ਕਿ ਇਸ ਤਰ੍ਹਾਂ ਦਾ ਪ੍ਰੋਸੈਸ ਚੱਲਿਆ ਤੇ ਕੋਰਟ ਕਚਹਿਰੀਆਂ ਦੇ ਵਿੱਚੋਂ ਬਾਕਾਇਦਾ ਉਹ ਹੋਇਆ ਹੋਵੇਗਾ, ਇਸ ਤਰ੍ਹਾਂ ਡਿਕਲੇਅਰ ਕੀਤੇ ਗਏ ਹੋਣਗੇ ਤੇ ਉਸ ਤੋਂ ਬਾਅਦ ਹੀ ਇਹ ਜਾਇਦਾਦ ਜਿਹੜੀ ਦੁਸ਼ਮਣ ਡਿਕਲੇਅਰ ਕੀਤੀ ਸੀ ਤੇ ਹੁਣ ਇਹ ਆਪਣੇ ਭਾਰਤ ਦੀ ਜਾਇਦਾਦ ਹੋਏਗੀ, ਜਿਹੜੀ ਕਿ ਸਰਕਾਰ ਨੇ ਨਿਲਾਮੀ ਕੀਤੀ ਹੈ। ਸਰਕਾਰ ਦੀ।
ਖੈਰ ਬਿਲਕੁਲ, ਸਰਕਾਰ ਨੇ ਆਪਣੀ ਪ੍ਰੋਸੈਸ ਦੇ ਵਿੱਚ ਇਹ ਨਿਲਾਮੀ ਯਾਨੀ ਕਿ ਅੱਗੇ ਵਧਾਈ, ਉਹਦੇ ਤੇ ਅਮਲ ਹੋਇਆ। ਬਟ ਹੁਣ ਇਹ ਨਿਲਾਮੀ ਤੋਂ ਬਾਅਦ ਸਾਰੀ ਜਾਇਦਾਦ ਆਮ ਜਾਇਦਾਦ ਵਾਂਗ ਵੱਜੇਗੀ। ਪਰ ਡਾਕਟਰ ਸਾਹਿਬ, ਇੱਥੇ ਇੱਕ ਸਵਾਲ ਹੈ ਕਿ Pervez Musharraf ਨਾਲ ਜਿਹੜਾ ਜੁੜਦੀ ਏ ਇਹ ਦੁਸ਼ਮਣ ਜਾਇਦਾਦ, ਜਾਂ ਕਹਿ ਸਕਦੇ ਹਾਂ ਕਿ ਨੂਰੂ, ਇਹ ਕਿੱਦਾਂ ਜੁੜਦਾ ਹੈ? ਥੋੜਾ ਜਿਹਾ ਦੁਬਾਰਾ ਦੱਸਿਓ।
ਭਿੰਡਰ ਸਾਹਿਬ, ਇਹ ਹੋ ਸਕਦਾ ਨਾ ਕਿਉਂਕਿ ਸਾਂਝੇ ਪਰਿਵਾਰ ਦੀ ਜਾਇਦਾਦ ਸੀ, ਜਿੱਥੋਂ ਤੱਕ ਦੱਸਿਆ ਜਾ ਰਿਹਾ ਕਿ Pervez Musharraf ਦੇ ਦਾਦਾ ਉਸ ਪਿੰਡ ਦੇ ਵਿੱਚ ਰਹਿੰਦੇ ਸੀ, ਉਹਨਾਂ ਦੇ ਨਾਂ ਤੇ ਬਾਕਾਇਦਾ ਤੌਰ ਤੇ ਇੰਤਕਾਲ ਹੋਏਗਾ। ਉਸ ਤੋਂ ਬਾਅਦ ਉਹਨਾਂ ਦਾ ਚਾਚਾ ਉੱਥੇ ਹਮਾਯੂੰ 1947 ਤੱਕ ਰਹਿੰਦਾ ਰਿਹਾ ਹੈਗਾ, ਘਰ ਵੀ ਹੈ ਉਹਨਾਂ ਦਾ ਤੇ ਉਹਦੇ ਨਾਲ ਵਿਰਾਸਤ ਹੋਏਗੀ। ਪਰੰਤੂ ਜਦੋਂ ਕਿਉਂਕਿ ਮਾਈਗ੍ਰੇਸ਼ਨ ਹੋ ਗਈ, ਚਲੇ ਗਏ, ਹੋ ਸਕਦਾ ਜਿਹੜੇ ਨੂਰੂ ਦੇ ਨਾਂ ਤੇ ਜਾਇਦਾਦ ਦਾ ਇੰਤਕਾਲ ਹੋਇਆ ਉਹ ਕੋਈ ਇਹਨਾਂ ਦਾ ਦੂਰ ਨੇੜੇ ਦਾ ਸੰਬੰਧੀ ਹੋ ਸਕਦਾ, ਕੋਈ ਇਹਨਾਂ ਦਾ ਮੁਲਾਜ਼ਮ ਹੋ ਸਕਦਾ ਜਾਂ ਕੋਈ ਹੋਰ ਵੀ ਹੋ ਸਕਦਾ, ਜਾਂ ਜਿਸ ਨੂੰ ਇਹ ਅਖਤਿਆਰਾਤ
ਸ਼ਰੀਕੇ ਕਬੀਲੇ ਦੇ ਵਿੱਚੋਂ ਵੀ ਕਹਾਣੀ ਅੱਗੇ ਜਾ ਜੁੜ ਸਕਦੀ ਹੈ। ਬਿਲਕੁਲ ਜੀ,
ਬਿਲਕੁਲ ਇਹ ਹੋ ਸਕਦਾ ਵੀ ਪਰਿਵਾਰ ਉਸ ਨੂੰ ਲਿਖ ਕੇ ਦੇ ਗਿਆ ਹੋਵੇ ਜਾਂ ਉਹਦੇ ਨਾਂ ਤੇ ਵਸੀਅਤ ਕਰਵਾ ਕੇ ਹੋਣ, ਇਸ ਤਰ੍ਹਾਂ ਦੀ ਵੀ ਉਹਦਾ ਜਿਹੜਾ ਪਿਛੋਕੜ ਹੈ, ਜਿਹੜੀ ਜਾਇਦਾਦ ਹੈ, ਜਿਹੜਾ ਪਲਾਟ ਹੈ, ਜੋ 13 ਵਿੱਘੇ ਜ਼ਮੀਨ ਹੈ, ਉਹ ਕਿਸੇ ਸਮੇਂ Pervez Musharraf ਦੇ ਪਰਿਵਾਰ ਦੀ ਜੱਦੀ ਜਾਇਦਾਦ ਸੀ, ਜਾਣੀ ਉਹਨਾਂ ਦੇ ਪਰਿਵਾਰ ਦੇ ਉਹਦੇ ਦਾਦਾ ਇਹ ਇੱਥੇ ਰਹਿੰਦੇ ਰਹੇ ਤੇ ਉਹਨਾਂ ਦੇ ਨਾਂ ਉੱਤੇ ਸੀ। ਇਹ ਹੋ ਸਕਦਾ ਵੀ ਸਰਕਾਰ ਵੱਲੋਂ ਹਾਲਾਂ ਇਸ ਕਰਕੇ ਕਿਉਂਕਿ ਬਹੁਤ ਵੱਡਾ ਮਾਮਲਾ ਹੈ ਦੋ ਦੇਸ਼ਾਂ ਦੇ, ਕਿਉਂਕਿ Pervez Musharraf ਬੇਸ਼ੱਕ ਉਹ ਹੁਣ ਚਲੇ ਗਏ ਨੇ ਇੱਥੋਂ, ਦੁਨੀਆ ਤੋਂ ਚਲੇ ਗਏ ਨੇ, ਪਰੰਤੂ ਫਿਰ ਵੀ ਇੱਕ ਵੱਡਾ ਵੱਡਾ ਮਾਮਲਾ ਤਾਂ ਬਣਦਾ ਨਾ ਕਿ ਦੇਸ਼ ਦੇ ਰਾਸ਼ਟਰਪਤੀ ਦੇ ਜਿਹੜੀ ਜਾਇਦਾਦ ਉਹ ਇੱਧਰ ਸੀ, ਉਹਨਾਂ ਦੇ ਪਰਿਵਾਰਕ ਨਾਲ ਸੰਬੰਧਿਤ ਸੀ। ਇਸ ਕਰਕੇ ਸਰਕਾਰਾਂ ਨੇ ਪੂਰੀ ਗੰਭੀਰਤਾ ਨਾਲ ਆਪਣਾ ਇਸ ਪ੍ਰੋਸੈਸ ਨੂੰ ਅਡਾਪਟ ਕੀਤਾ ਹੋਊਗਾ। ਤੇ ਦੂਸਰਾ ਜਿਹੜਾ ਨੂਰੂ ਦਾ ਹਿਜਰਤ ਕਰ ਜਾਣਾ, ਇਹ ਵੀ ਇੱਕ ਸ਼ੰਕਾ ਦਾ ਜਿਹੜਾ 1965 ਦੇ ਵਿੱਚ ਆ ਰਿਹਾ, ਜ਼ਿਕਰ ਆ ਰਿਹਾ, ਇਹਦਾ ਮਤਲਬ ਇਹ ਸੰਭਾਵਨਾਵਾਂ ਹੋ ਸਕਦੀਆਂ ਨੇ ਵੀ ਉਹਦਾ ਕੋਈ ਨਾ ਕੋਈ ਇਸ 1965 ਦੀ ਲੜਾਈ ਦੇ ਵਿੱਚ ਜਾਂ ਉਸ ਤੋਂ ਪਹਿਲਾਂ ਦਾ ਕੋਈ ਦੇਸ਼ ਦੀ ਜਾਸੂਸੀ ਨਾਲ ਜਾਂ ਕੋਈ ਹੋਰ ਨਾ ਕੋਈ ਨਾ ਕੋਈ ਕਾਰਨ ਜੁੜਦਾ ਹੋਵੇਗਾ, ਜਿਸ ਕਰਕੇ ਸਰਕਾਰ ਨੂੰ ਏਡਾ ਵੱਡਾ ਬੋਲਡ ਸਟੈਪ ਚੱਕਣਾ ਪਿਆ ਤੇ ਇਹਨੂੰ ਦੁਸ਼ਮਣ ਜਾਇਦਾਦ ਐਲਾਨਣਾ ਪਿਆ।
ਜੀ ਬਿਲਕੁਲ। ਬਿਲਕੁਲ। PTI ਵੱਲੋਂ ਅੱਜ ਇਸ ਮਾਮਲੇ ਨੂੰ ਅੱਗੇ ਵਧਾਇਆ ਗਿਆ ਤੇ ਅਜਿਹੇ ਮਗਰੋਂ ਇਸ ਮਾਮਲੇ ਨੂੰ ਆਪਣੇ ਦਰਸ਼ਕਾਂ ਦੇ ਨਾਲ ਸਾਂਝਾ ਕਰ ਰਹੇ ਹਾਂ। ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਦੁਸ਼ਮਣ ਜਾਇਦਾਦ ਦਾ ਟੈਗ ਲੱਗਣ ਤੋਂ ਪਹਿਲਾਂ ਤੇ ਬਾਅਦ ਦੇ ਵਿੱਚ ਜਿਹੜੇ ਹਾਲਾਤ, ਇਹਦੇ ਇਰਦ ਗਿਰਦ ਜਿਹੜਾ ਅਸੀਂ ਆਪਣੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਪਰ ਕੀ ਡਾਕਟਰ ਸਾਹਿਬ, ਕੋਈ ਦੁਸ਼ਮਣ ਜਾਇਦਾਦ ਪੱਧਰ ਦੀਆਂ ਹੋਰ ਵੀ ਅਜਿਹੀਆਂ ਸੰਪਤੀਆਂ ਹੋਣਗੀਆਂ? ਕੀ ਕਦੇ ਸੁਣੀਆਂ ਇਸ ਤਰ੍ਹਾਂ ਦਾ ਮਾਮਲਾ?
ਭਿੰਡਰ ਸਾਹਿਬ, ਇਹ ਪਹਿਲੀ ਵਾਰ ਹੀ ਹੈ ਕਿ ਇਸ ਤਰ੍ਹਾਂ ਦਾ ਹੋਣਗੀਆਂ ਜ਼ਰੂਰ। ਜੇਕਰ ਇਹਦਾ ਮਾਮਲਾ ਹੋਇਆ ਹੈ, ਇਹ ਪ੍ਰੋਸੈਸ ਚੱਲਿਆ, ਇਸ ਤਰ੍ਹਾਂ ਦੀਆਂ ਜਾਇਦਾਦਾਂ ਹੋਰ ਵੀ ਹੋਣਗੀਆਂ, ਇਹ ਸੰਭਾਵਨਾਵਾਂ ਇਹਦੇ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਪਰੰਤੂ ਇਹ ਤਾਂ ਸੁਣਨ ਦੇ ਵਿੱਚ ਆਇਆ ਸੀ ਕਿ ਮਿਸਟਰ ਜਿਨਾਹ ਜਿਹੜੇ Pakistan ਦੇ ਪਹਿਲੇ ਰਾਸ਼ਟਰਪਤੀ ਪਤੀ ਸਨ, ਉਹਨਾਂ ਦੀ ਕੋਠੀ ਬੰਬੇ ਦੇ ਵਿੱਚ ਹਾਲੇ ਵੀ ਉਹਨਾਂ ਦੇ ਨਾਂ ਤੇ ਪਈ ਹੈ, ਉਹਨਾਂ ਦੇ ਪਰਿਵਾਰ ਦੀ ਉਹ ਹੈ ਇਸ ਤਰ੍ਹਾਂ ਦੀ, ਪਰੰਤੂ ਉਹਨੂੰ ਦੁਸ਼ਮਣ ਜਾਇਦਾਦ ਨਹੀਂ ਡਿਕਲੇਅਰ ਕੀਤਾ ਹੋਇਆ। ਤੇ ਇਹ ਹੁਣ ਸ਼ਾਇਦ ਇਹ ਇਸ ਸੰਬੰਧ ਦੇ ਵਿੱਚ।
ਜਾਇਦਾਦਾਂ ਤਾਂ ਚਲੋ, ਕਿਉਂਕਿ 47 ਤੋਂ ਪਹਿਲਾਂ ਲੋਕ ਇੱਧਰੋਂ ਉੱਧਰ ਗਏ, ਲੋਕਾਂ ਦੀਆਂ ਜਾਇਦਾਦਾਂ ਪਈਆਂ ਨੇ। ਖੈਰ ਕਈ ਮਤਲਬ ਕਾਨੂੰਨੀ ਦਾਅ ਪੇਚ ਦੋਨਾਂ ਨੇਸ਼ਨਸ ਨੇ ਆਪੋ ਆਪਣੇ ਅਪਣਾਏ ਵਿਧੀ ਵਿਧਾਨ, ਪਰ ਦੁਸ਼ਮਣ ਜਾਇਦਾਦ ਘੋਸ਼ਿਤ ਕਰ ਦੇਣਾ, ਐਲਾਨ ਦੇਣਾ, ਇਹ ਇੱਕ ਵੱਖਰੀ ਤਰ੍ਹਾਂ ਦਾ ਖੈਰ ਮਾਮਲਾ ਸੀ। ਖੈਰ ਡਾਕਟਰ ਸਾਹਿਬ, ਤੁਸੀਂ ਅੱਜ ਦੇ ਇਸ ਵੱਖਰੀ ਤਰ੍ਹਾਂ ਦੇ ਪ੍ਰੋਗਰਾਮ ਨੂੰ ਆਪਣੇ ਸਰੋਤਿਆਂ ਸੰਗ ਬੜੇ ਵਿਸਤਾਰ ਨਾਲ ਸਾਂਝਾ ਕੀਤਾ। ਖੈਰ ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ।
e-Mission Punjabi.